ਆ ਤਸਵੀਰਾਂ ਤੁਸੀਂ ਵੇਖੋ ਕਿ ਇਹ ਸੜਕ ਬਣ ਗਈ ਏ। ਇਹ ਸੜਕ ਵਾਸਤੇ ਮੁੱਖ ਮੰਤਰੀ ਸਾਹਿਬ ਦੀ ਗੱਡੀ ਰੋਕੀ ਸੀ ਇੱਕ ਸਰਦਾਰ ਭਰਾ ਨੇ। ਸਰਦਾਰ ਨੇ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਰੋਕ ਲਿਆ ਸੀ ਔਰ ਦੱਸਿਆ ਸੀ ਕਿ ਇਹ ਜੋ ਸੜਕ ਹੈ, ਇਹ ਟੁੱਟੀ ਹੋਈ ਆ, ਹਾਲਾਤ ਮਾੜੇ ਨੇ ਔਰ ਆਰਮੀ ਦਾ ਏਰੀਆ ਏ ਔਰ ਤਿੰਨ ਸਟੇਟਾਂ ਦੀ ਜਿਹੜੀ ਆ ਕਾਨਵਾਈ ਇੱਧਰ ਦੀ ਜਾਂਦੀ ਹੈ ਔਰ ਲੋਕ ਆਵਾਜਾਈ ਸਿਵਲ ਵਾਲੀ ਜਿਹੜੀ ਆ, ਉਹ ਵੀ ਤਿੰਨ ਸਟੇਟਾਂ ਦੀ ਇੱਥੋਂ ਦੀ ਜਾਂਦੀ ਆ ਔਰ ਹਿਮਾਚਲ, ਜੇ ਐਂਡ ਕੇ ਤੇ ਪੰਜਾਬ ਇਹ ਇੱਥੋਂ ਦੀ ਗੁਜ਼ਰਦੇ ਆ। ਔਰ ਦੱਸ ਦਈਏ ਕਿ ਜਦੋਂ ਕਸ਼ਮੀਰ ਨੂੰ ਜਾਣਾ ਹੋਵੇ, ਜੰਮੂ ਕਸ਼ਮੀਰ ਨੂੰ, ਜਾਂ ਜੇ ਤੁਸੀਂ ਪਠਾਨਕੋਟ ਦੇ ਵਿੱਚ ਐਂਟਰ ਹੁੰਦੇ ਹੋ ਜਾਂ ਪਠਾਨਕੋਟ ਤੋਂ ਜੰਮੂ ਕਸ਼ਮੀਰ ਤੋਂ ਹੋ ਕੇ ਆਉਂਦੇ ਹੋ, ਤਾਂ ਇਹ ਰਸਤਾ ਜਿਹੜਾ ਵਾ ਬਹੁਤ ਜ਼ਿਆਦਾ ਚੱਲਦਾ ਹੈ ਔਰ ਬਹੁਤ ਸਾਰੀਆਂ ਗੱਡੀਆਂ, ਅਕਸਰ ਹੀ ਆਰਮੀ ਦੀ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ। ਔਰ ਦੱਸ ਦਈਏ ਕਿ ਸੈਨਾ ਵਾਸਤੇ ਸੜਕਾਂ ਜਿਹੜੀਆਂ ਉਹ ਬਿਲਕੁਲ ਸਾਫ਼ ਚਾਹੀਦੀਆਂ ਔਰ ਮੁੱਖ ਮੰਤਰੀ ਸਾਹਿਬ ਦੀ ਗੱਡੀ ਰੋਕ ਕੇ ਮੁੱਖ ਮੰਤਰੀ ਸਾਹਿਬ ਨੇ ਉਸ ਵੇਲੇ ਦਾਅਵਾ ਕਰਿਆ ਸੀ ਕਿ ਇਹ ਸੜਕ ਤਾਂ ਤੁਸੀਂ ਅੱਜ ਹੀ ਬਣੀ ਲਓ। ਡੀਸੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਸੀ ਔਰ ਕਿਹਾ ਸੀ ਕਿ ਡੀਸੀ ਸਾਹਿਬ, ਇਹਦੇ ਵੱਲ ਧਿਆਨ ਦਿਓ ਕਿ ਕਾਰਨ ਕੀ ਆ ਔਰ ਇਹ ਸੜਕ ਜਿਹੜੀ ਆ ਜਲਦੀ ਤੋਂ ਜਲਦੀ ਬਣਨੀ ਚਾਹੀਦੀ ਆ, ਲੇਕਿਨ ਉਹ ਸੜਕ ਅੱਜ ਤੱਕ ਨਹੀਂ ਬਣੀ। ਲੰਬੇ ਸਮੇਂ ਤੋਂ ਇਹ ਚੀਜ਼ਾਂ ਚੱਲ ਰਹੀਆਂ ਔਰ ਲੋਕਾਂ ਦੀ ਆਵਾਜਾਈ ਤੇ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ, ਉਹ ਇਸੇ ਤਰ੍ਹਾਂ ਬਰਕਰਾਰ ਆ। ਉਹ ਦੱਸ ਦਈਏ ਕਿ ਪਿਛਲੇ ਦਿਨੀ ਅਸੀਂ ਇੱਕ ਖਬਰ ਪ੍ਰਕਾਸ਼ਿਤ ਕਰੀ ਸੀ, ਜਿਸ ਵਿੱਚ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਰੋਕਣ ਵਾਲਾ ਨੌਜਵਾਨ ਵੀ ਵਿਖਾਇਆ ਸੀ ਔਰ ਉਹ ਨੌਜਵਾਨ ਦੇ ਨਾਲ ਗੱਲ ਵੀ ਕਰਵਾਈ ਸੀ ਔਰ ਉਹ ਕਾਫਲੇ ਦੀਆਂ ਮੌਕੇ ਦੀਆਂ ਤਸਵੀਰਾਂ ਵੀ ਸ਼ੇਅਰ ਕੀਤੀਆਂ ਸੀ ਕਿ ਜਦੋਂ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਇੱਧਰ ਦੀ ਗੁਜ਼ਰਦਾ ਹੈ ਤਾਂ ਉਹ ਨੌਜਵਾਨ ਨੇ ਕਿਵੇਂ ਅੱਗੇ ਆ ਕੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਹੈ ਔਰ ਮੁੱਖ ਮੰਤਰੀ ਸਾਹਿਬ ਨੇ ਕਿਵੇਂ ਉਹਦੀ ਗੱਲ ਜਿਹੜੀ ਹੈ ਧਿਆਨ ਨਾਲ ਸੁਣੀ ਹੈ। ਸਿਰਫ ਗੱਲਾਂ ਸੁਣਨ ਤੱਕ ਰਹਿ ਗਈਆਂ ਜਾਂ ਗੱਲਾਂ ਉੱਤੇ ਅਮਲ ਕਰਨਾ? ਜੇ ਮੁੱਖ ਮੰਤਰੀ ਸਾਹਿਬ ਦੀ ਗੱਲ ਦੇ ਉੱਤੇ ਅਮਲ ਨਹੀਂ ਕੀਤਾ ਗਿਆ ਤਾਂ ਫਿਰ ਹੋਰ ਪ੍ਰਸ਼ਾਸਨਿਕ ਅਧਿਕਾਰੀ ਜਾਂ ਹੋਰ ਮਹਿਕਮਿਆਂ ਦੇ ਆਫੀਸਰ ਜਿਹੜੇ ਆ, ਉਹ ਕੌਣ ਕੰਮ ਕਰੇਗਾ? ਸਿਰਫ ਗੱਲਾਂ ਸੁਣੋ ਤੇ ਸੁਣਾਓ, ਇਹੀ ਦੁਰਵਿਹਾਰ ਜਿਹੜਾ ਵਾ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਇਹੋ ਹੀ ਕੰਮ ਹੁਣ ਇਹ ਸਰਕਾਰ ਕਰ ਰਹੀ ਹੈ। ਔਰ ਲਗਾਤਾਰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਬਦਲਾਅ ਦੇ ਰੰਗ ਤੁਸੀਂ ਵਿਖਾਓ ਔਰ ਆਹ ਵਾਲੀ ਸੜਕ ਜਿਹੜੀ ਆ ਮਮੂਨ ਦੇ ਵਿੱਚ ਪੈਣ ਵਾਲੀ, ਪਠਾਨਕੋਟ ਦੇ ਵਿੱਚ ਪੈਣ ਵਾਲੀ, ਜਦੋਂ ਤੁਸੀਂ ਮਮੂਨ ਤੋਂ ਮਾਧੋਪੁਰ ਨੂੰ ਜਾਂਦੇ ਹੋ ਤਾਂ ਇਹ ਸੜਕ ਜਿਹੜੀ ਆ ਇਹ ਟੁੱਟੀ ਹੋਈ ਆ ਔਰ ਇਹ ਮਮੂਨ ਦਾ ਏਰੀਆ ਔਰ ਆਰਮੀ ਦਾ ਏਰੀਆ, ਇਹ ਲੁਕਾ ਵਾਲੀ ਗੱਲ ਨਹੀਂ ਆ, ਬਿਲਕੁਲ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਔਰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਸ ਦਿਨ ਅਸੀਂ ਖਬਰ ਪ੍ਰਕਾਸ਼ਿਤ ਕਰੀ ਸੀ, ਲਗਭਗ ਅੱਜ ਤੋਂ ਇੱਕ ਮਹੀਨਾ ਪਹਿਲਾਂ, ਤਾਂ ਉਸ ਵੇਲੇ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਕਿ ਇਹਦਾ ਮਟੀਰੀਅਲ ਆ ਗਿਆ, ਇਹ ਪਾਸ ਹੋ ਗਈ, ਇਹ ਦਸ ਦਿਨ ਵਿੱਚ ਬਣ ਜਾਣੀ ਆ। ਲੇਕਿਨ ਅੱਜ ਦਸ ਛੱਡ ਕੇ ਅੱਜ ਮਹੀਨਾ ਹੋ ਗਿਆ, ਅਜੇ ਤੱਕ ਸੜਕ ਦਾ ਨਾਮੋ ਨਿਸ਼ਾਨ ਨਹੀਂ। ਅਜੇ ਉਸੇ ਤਰ੍ਹਾਂ ਹੀ ਲੋਕਾਂ ਦੀ ਖੱਜਲ ਖੁਆਰੀ ਆ, ਉਵੇਂ ਹੀ ਗੱਡੀਆਂ ਖਰਾਬ ਹੋ ਰਹੀਆਂ ਨੇ, ਉਹੀ ਇਹ ਟੋਏ ਖੱਡੇ ਜਿਹੜੇ ਆ, ਸਕੂਲ ਦੇ ਬੱਚੇ ਵੀ ਜਿਹੜਾ ਖੱਡਿਆਂ ਵਿੱਚੋਂ ਦੀ ਐਵੇਂ ਜਾ ਰਹੇ ਆ, ਬੱਸਾਂ ਸਕੂਲਾਂ ਦੀਆਂ, ਬਹੁਤ ਪਰੇਸ਼ਾਨੀ ਆ। ਔਰ ਤਿੰਨ ਚਾਰ ਤਾਂ ਨਾਮੀ ਸਕੂਲ ਨੇ ਇਸ ਸੜਕ ਦੇ ਉੱਤੇ ਔਰ ਕਿੰਨੀ ਪਰੇਸ਼ਾਨੀ ਹੋਵੇਗੀ, ਲਗਭਗ ਪੰਜਾਹ ਬੱਸਾਂ ਰੋਜ਼ ਸਕੂਲਾਂ ਦੀਆਂ ਲੰਘਦੀਆਂ, ਲੇਕਿਨ ਕੋਈ ਵੀ ਸੁਣਵਾਈ ਨਹੀਂ ਹੈ। ਔਰ ਅਸੀਂ ਬੇਨਤੀ ਕਰ ਦਈਏ ਮੁੱਖ ਮੰਤਰੀ ਸਾਹਿਬ ਨੂੰ ਕਿ ਕੀ ਗੁਨਾਹ ਕਰ ਦਿੱਤਾ ਕਿਸੇ ਨੇ ਤੁਹਾਨੂੰ ਕਹਿ ਕੇ ਕਿ ਤੁਸੀਂ ਇਹ ਸੜਕ ਬਣਵਾ ਦਿਓ? ਉਹ ਸਰਦਾਰ ਭਰਾ ਦਾ ਤੁਸੀਂ ਮਾਣ ਤਾਂ ਰੱਖ ਲਿਆ, ਗੱਡੀ ਤਾਂ ਰੋਕ ਲਈ, ਗੱਲ ਤਾਂ ਸੁਣ ਲਈ, ਡੀਸੀ ਸਾਹਿਬ ਨੂੰ ਬੁਲਾ ਲਿਆ, ਲੇਕਿਨ ਸੜਕ ਨਹੀਂ ਬਣੀ। ਕਦੋਂ ਤੱਕ ਬਣੇਗੀ, ਕਦੋਂ ਇਹਦੇ ਉੱਤੇ ਅਸਰ ਹੋਵੇਗਾ?
ਕਿ ਜਾਂ ਤੁਹਾਡੀਆਂ ਗੱਲਾਂ ਵੀ ਆਮ ਪ੍ਰਸ਼ਾਸਨਿਕ ਅਧਿਕਾਰੀਆਂ ਵਾਂਗ ਜਾਂ ਆਮ ਸਰਕਾਰੀ ਸਿਵਲ ਅਫ- ਅ, ਅਫਸਰਾਂ ਵਾਂਗ ਹੀ ਰਹਿ ਗਈਆਂ? ਇਹ ਗੱਲਾਂ ਕਦੋਂ ਤੱਕ ਲੋਕ ਸੁਣਨਗੇ ਤੇ ਕਦੋਂ ਤੱਕ ਸੁਣਾਉਣਗੇ? ਕਹਾਣੀਆਂ ਬਣ ਜਾਣਗੀਆਂ ਕਿ ਕੋਈ ਸਰਦਾਰ ਸੀਗਾ, ਉਸਨੇ ਮੁੱਖ ਮੰਤਰੀ ਸਾਹਿਬ ਨੂੰ ਖੁਦ ਅਪੀਲ ਕਰੀ ਸੀ। ਇੱਕ ਤਾਂ ਹੁੰਦਾ ਚਿੱਠੀ ਪਾਈ, ਲੇਕਿਨ ਇਸਨੇ ਖੁਦ ਅਪੀਲ ਕਰੀ ਸੀ ਔਰ ਮੁੱਖ ਮੰਤਰੀ ਸਾਹਿਬ ਨੇ ਡੀਸੀ ਸਾਹਿਬ ਨੂੰ ਮੌਕੇ ਤੇ ਕਿਹਾ ਸੀ ਸੜਕ ਬਣਾਓ। ਪੈਚ ਵਰਕ ਤਾਂ ਕਰਵਾ ਦਿੰਦੇ, ਬਣਾਉਣ ਦੀ ਗੱਲ ਦੂਰ ਰਹਿਣ ਦਿਓ, ਤੁਸੀਂ ਪੈਚ ਵਰਕ ਹੀ ਕਰਵਾ ਦਿੰਦੇ। ਸੜਕ ਦੇ ਹਾਲਾਤ ਵੇਖੋ, ਗੱਡੀਆਂ ਆਉਂਦੀ ਜਾਂਦੀਆਂ ਵੇਖੋ, ਆਵਾਜਾਈ ਵੇਖੋ। ਔਰ ਇਹ ਵੀਡੀਓ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।